ਵਾਹ ਜੀ ਵਾਹ, ਕਮਾਲ ਦੀ ਖੇਡ ਹੈ। ਦੇਖੋ ਕਿਸ ਤਰ੍ਹਾਂ ਇਹ ਨਵੇਂ ਤਰੀਕੇ ਨਾਲ ਨਵੀਂ ਖੇਡ ਖੇਡ ਰਹੇ ਹੈ। ਕਸਰਤ ਦੀ ਕਸਰਤ ਹੈ ਅਤੇ ਬੜੀ ਹੀ ਮਤਲਬ ਦਿਲਚਸਪ ਗੇਮਾਂ ਹੈ। ਖੇਡ ਕੇ ਮੈਂ ਕਹਿਣਾ ਬੜਾ ਮਜ਼ਾ ਆ ਰਿਹਾ, ਬੜਾ ਨਜ਼ਾਰਾ ਆ ਰਿਹਾ ਅਤੇ ਬੜੀ ਫੁਰਤੀ ਵਾਲੀ ਅਤੇ ਪੂਰੇ ਤਰੀਕੇ ਨਾਲ ਖੇਡਣ ਵਾਲੀ ਗੇਮ ਹੈ। ਦੇਖੋ ਕਿੰਨੇ ਵੱਖ ਵੱਖ ਤਰੀਕਿਆਂ ਨਾਲ ਬਾਲ ਨਾਲ ਜਿਹੜੇ ਗੇਮ ਹੈ ਉਹਨਾਂ ਨੂੰ ਕਿਸ ਤਰ੍ਹਾਂ ਇਹ ਜਿਹੜੀ ਟੋਕਰੀ ਜਿਹੀ ਬਣੀ ਹੋਈ ਆ ਉਹਦੇ ਵਿੱਚ ਪਾਉਣਾ।
তাড়াহুড়ো করবেন না, মনোযোগ দিয়ে দেখে বুঝে টার্গেট করে বল করাবেন। এবারে টার্গেট করে মারেন দেখি
ਅਤੇ ਦੇਖੋ ਹੁਣ ਆਹ ਬਾਲ ਹੈ ਜਿਹੜੀ ਇਹ ਵੀ ਟੋਕਰੀ 'ਚ ਨਹੀਂ ਪਾ ਸਕੇ।
আমরা দেখছি আরো একজন প্রতিযোগীর খেলা
ਹੁਣ ਛਾਲ ਮਾਰ ਕੇ ਉਹ ਦੇਖੋ ਬਾਲ ਨੂੰ ਲੱਤ ਮਾਰਨੀ ਸੀ ਪਰ ਵੱਜ ਨਹੀਂ ਸਕੀ। ਹੁਣ ਇੱਧਰੋਂ ਆਹ ਦੇਖੋ ਇਹ ਡੰਡੇ ਜਿਹੇ 'ਤੇ ਤੁਰਨਾ ਇਹਨੇ ਅਤੇ ਉੱਧਰੋਂ ਆ ਜਿਹੜਾ ਉਹ ਲੱਪੜ ਹੈ ਉਹਦਾ ਵੀ ਡਰ ਹੈ ਵੀ ਉਹ ਵੀ ਘੁੱਕ ਕੇ ਆ ਰਿਹਾ।
খুবই মনোযোগ দিয়ে করছে, হাতের বাধা পার করে খেলা যাক, পারবে কি হতে শেষ পর্যন্ত
ਅਤੇ ਹੁਣ ਦੇਖਦੇ ਹਾਂ ਭੱਜ ਕੇ ਜਾ ਸਕਦਾ ਕਿ ਨਹੀਂ। ਟੱਪ ਗਿਆ, ਟੱਪ ਗਿਆ, ਉਹ ਟੱਪ ਗਿਆ, ਚਲੋ ਪਹੁੰਚ ਤਾਂ ਗਿਆ ਹੈ ਨਾ।
দেখা যাক
ਅਤੇ ਹੁਣ ਆਹ ਬਾਲ ਹੈ ਜਿਹੜੀ ਬਾਲ ਪਾਉਣੀ ਹੈ ਇਹ ਰਹਿ ਗਈ। ਆਹ ਦੇਖੋ ਗਲਾਸ ਸਿੱਟਣੇ ਆ ਚੱਕਰ ਨਾਲ, ਪਰ ਉਹ ਬਾਲ ਹੈ ਜਿਹੜੀ ਉਹਨਾਂ ਨੂੰ ਕਵਰ ਕਰੀ ਜਾਂਦੀ ਹੈ।
ভাইও কিন্তু খুবই তাড়াহুড়ো করে ফেলেছে। হবে
ਹੁਣ ਅੱਗੇ ਦੇਖੋ ਪਾਣੀ ਵਿੱਚ ਦੀ ਟੱਪਣਾ ਅਤੇ ਬਾਂਸ ਜਿਹੇ ਨੂੰ ਮਜ਼ਬੂਤੀ ਨਾਲ ਫੜਨਾ, ਪਰ ਨਹੀਂ ਫੜ ਸਕਿਆ। ਜਿੰਨੇ ਵੀ ਇਹ ਇਸ ਗੇਮ ਦੇ ਵਿੱਚ ਅੱਡੋ ਅੱਡ ਤਰ੍ਹਾਂ ਦੀਆਂ ਜਿਹੜੀਆਂ ਗੇਮਾਂ ਖੇਡੀਆਂ ਜਾ ਰਹੀਆਂ, ਖੇਡਾਂ ਖੇਡੀਆਂ ਜਾ ਰਹੀਆਂ, ਸਾਰੀਆਂ ਅਜੀਬ ਅਤੇ ਬੜੀਆਂ ਦਿਲਚਸਪ ਖੇਡਾਂ। ਦੇਖ ਕੇ ਬੜਾ ਮਨ ਨੂੰ ਮਤਲਬ ਚੰਗਾ ਜਿਹਾ ਲੱਗਦਾ, ਬਹੁਤ ਵਧੀਆ ਗੇਮ ਹੈ।
সাইকেলে উড়ন্ত শট দেখে পারে কিনা আক্রমণ দেখা যাক, আবারও আক্রমণ করতে হবে।
ਅਤੇ ਮੇਰੇ ਹਿਸਾਬ ਦੇ ਨਾਲ ਆਪਾਂ ਨੂੰ ਵੀ ਇਹ ਗੇਮਾਂ ਜਿਹੜੀਆਂ ਆਪਣੇ ਬੱਚਿਆਂ ਨੂੰ ਖੇਡਣ ਲਈ ਉਤਸ਼ਾਹਿਤ ਕਰਨਾ ਚਾਹੀਦਾ।
সুন্দরভাবে শটটা করেছিলেন।
ਦਿਮਾਗ ਵਾਲੀਆਂ ਖੇਡਾਂ, ਚੁਸਤੀ ਫੁਰਤੀ ਵਾਲੀਆਂ ਖੇਡਾਂ।
এবার এক পা গেছে,
ਅਤੇ ਤੁਸੀਂ ਵੀ ਧਿਆਨ ਨਾਲ ਦੇਖੋ, ਜੇ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਕਮੈਂਟਾਂ ਵਿੱਚ ਦੱਸਿਓ ਕਿਹੋ ਜਿਹੀ ਲੱਗੀ ਇਹ ਖੇਡ, ਅਤੇ ਅੱਗੇ ਸ਼ੇਅਰ ਵੀ ਕਰ ਦਿਓ ਅਤੇ ਲਾਈਕ ਕਮੈਂਟ ਜ਼ਰੂਰ ਕਰੋ ਤਾਂ ਜੋ ਇਸ ਤਰ੍ਹਾਂ ਦੀ ਹੋਰ ਵੀਡੀਓ ਅਸੀਂ ਲੱਭ ਕੇ ਲਿਆਈਏ ਅਤੇ ਤੁਹਾਡੇ ਤੱਕ ਸਾਂਝੀਆਂ ਕਰ ਸਕੀਏ।
দুই পা দিয়েছে, কিন্তু গ্লাসে আবার এই ভাই কি পারবে? রিং ধরে ঝুলে উড়ন্ত চার কোলের মাঝখানে ফেলছে না ভাই, গেছে। ভাই পারবে।
ਤਾਂ ਤਦ ਤੱਕ ਲਈ ਦਿਓ ਇਜਾਜ਼ਤ ਅਤੇ ਚੈਨਲ ਨੂੰ ਦੁਬਾਰਾ ਫਿਰ ਕਹਿੰਦੇ ਹਾਂ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ।
ভাই খেলা শুরু করেছে, দেখি শেষ পর্যন্ত কি পারবে ভাই বিজয়ী হয়ে টাকা ছুঁয়ে দেখা যাবে একটুর জন্য।
ਧੰਨਵਾਦ।
দেখছি সর্বশেষ প্রতিযোগীর খেলা, দেখি আমাদের শেষের প্রতিযোগী কি পারবে ঘটি টাওয়ার ভেঙে বিজয়ী হতে। দেখা যাক ভাই কি শেষ পর্যন্ত পার হতে পারবে না।